ਸੋ ਆਓ ਅੱਜ ਗੱਲ ਕਰਦੇ ਹਾਂ ਜਿਹੜੀਆਂ ਤੁਹਾਡੀਆਂ ਪੰਚਾਇਤੀ ਚੋਣਾਂ ਹੋਣੀਆਂ ਨੇ, ਉਹਦੇ ਵਿੱਚ ਜਿਹੜਾ ਬਕਸਾ ਆਉਣਾ, ਇਹਨੂੰ ਖੋਲ੍ਹਣ ਬਾਰੇ ਗੱਲ ਕਰਾਂਗੇ। ਇਹ ਬਕਸਾ ਜਿਹੜਾ ਨਾ ਤੁਹਾਡਾ ਸਾਰਾ ਹੀ ਕੰਟਰੋਲ ਯੂਨਿਟ ਵੀ ਇਹ ਹੈ, ਬੈਲਟ ਯੂਨਿਟ ਵੀ ਇਹ ਹੈ ਤੇ ਵੀਵੀਪੈਟ ਵੀ ਇਹ ਹੈ। ਇਹ ਸਿੰਪਲ ਜਿਹਾ ਬਕਸਾ ਨਹੀਂਗਾ ਕਿ ਸਿੰਪਲ ਜਿਹੀ ਕੁੰਡੀ ਲੱਗੀ ਹੈ ਤੇ ਤੁਸੀਂ ਖੋਲ੍ਹ ਲੋਗੇ ਤੇ ਬੰਦ ਕਰ ਲੋਗੇ, ਪਰ ਇਹਦੇ ਵਿੱਚ ਕੀ ਚੱਲਦਾ, ਮੈਂ ਕਿਸੇ ਰਿਕੁਐਸਟ ਕਰਾਂਗਾ ਕਿ ਇਹਨੂੰ ਮਾੜਾ ਜਿਹਾ ਓਪਨ ਕਰੋ ਤਾਂ ਜੋ ਆਪਾਂ ਇਹਦੇ ਅੰਦਰ ਨਾ ਪਰਚੀਆਂ ਪਾ ਸਕੀਏ। ਸੋ ਇਹਨੂੰ ਸਿਰਫ, ਹਾਂ, ਇਹ ਖੋਲੋ। ਹਾਂ ਮੈਡਮ, ਕਰੋ ਟਰਾਈ ਤੁਸੀਂ। ਹਾਂ ਮੈਡਮ ਟਰਾਈ ਕਰ ਰਹੇ ਨੇ। ਨਹੀਂ, ਕਰੋ ਟਰਾਈ, ਟਰਾਈ ਕਰੋ, ਕੋਈ ਗੱਲ ਨਹੀਂ। ਕਿੱਦਾਂ ਖੋਲਾਂਗੇ, ਕਿਉਂਕਿ ਆਪਾਂ ਇਹਦੇ ਅੰਦਰ ਪਰਚੀਆਂ ਹੀ ਪਾਉਣੀਆਂ ਨੇ। ਹਾਂ ਮੈਡਮ ਦੇਖਿਓ ਜਰਾ, ਇਹ ਟਰਾਈ ਕਰਿਓ। ਹਾਂ ਚਲੋ ਮੈਂ ਤੁਹਾਡੇ ਹੱਥਾਂ ਤੇ ਫੋਕਸ ਕਰ ਰਿਹਾ। ਮੈਡਮ ਦੇਖਿਓ ਤੁਸੀਂ ਪਲੀਜ਼। ਹਾਂ ਇਹ ਮੈਡਮ ਦੱਸੋਗੇ ਜਿਹੜੀਆਂ ਪਰਚੀਆਂ ਨੇ ਕਿੱਥੋਂ ਪਾਉਣੀਆਂ ਨੇ ਆਪਾਂ ਇਹਦੇ ਅੰਦਰ ਭਲਾ ਵੋਟਾਂ ਵਾਲੀਆਂ?
ਇਹਦੇ ਅੰਦਰ ਹੈਗਾ ਇੱਕ ਹੋਰ ਇਹਦੇ ਨੀਚੇ ਹੈਗਾ, ਕਵਰ ਹੈ।
ਹਾਂ ਇਹਦੇ ਅੰਦਰ ਹੈ, ਠੀਕ ਹੈ। ਕਈ ਕਹਿ ਦਿੰਦੇ ਨੇ ਕਿ ਆਹ ਹੋਲ ਹੈ ਜਦੋਂ ਦੀ ਪਰਚੀਆਂ ਪਾਉਣੀਆਂ ਨੇ, ਪਰ ਇਹ ਇੱਕ ਜਿਹੜਾ
ਇੱਥੇ ਕੁਝ ਲੋਕ ਲੱਗ ਗਏ ਨਾ।
ਹਾਂ ਲੌਕ ਲੱਗਾ, ਇਹਨੂੰ ਅਨਲੌਕ ਕਰੋ ਜੇ ਕਰ ਸਕਦੇ ਹੋ ਤੇ ਬਹੁਤ ਵਧੀਆ ਗੱਲ ਹੋਏਗੀ, ਤਾਂ ਜੋ ਆਪਾਂ ਇਹਨੂੰ ਖੋਲ ਸਕੀਏ ਤੇ ਇਹਦੇ ਅੰਦਰ ਜਿਹੜਾ, ਵੈਰੀ ਗੁੱਡ। ਹਾਂ ਚਲੋ ਠੀਕ ਹੈ ਜੀ। ਆਓ ਗੱਲ ਕਰਦੇ ਹਾਂ ਇਹਨੂੰ ਖੋਲ੍ਹਣ ਦੀ ਥੋੜ੍ਹੀ ਜਿਹੀ ਤਕਨੀਕ ਦੀ। ਮੈਡਮ ਗੱਲ ਕਰ ਰਹੇ ਸੀ ਕਿ ਕੁਝ ਤਕਨੀਕ ਹੈ ਜਿਹਦੇ ਕਰਕੇ ਖੁੱਲ੍ਹ ਨਹੀਂ ਪਾ ਰਿਹਾ। ਸੋ ਉਸ ਟੈਕਨੀਕ ਨੂੰ ਮੈਂ ਕਲੀਅਰ ਕਰਨ ਜਾ ਰਿਹਾ ਥੋੜ੍ਹਾ ਜਿਹਾ। ਹਾਂ ਬਹੁਤ ਵਧੀਆ ਮੈਥਡ ਲਗਾ ਰਹੇ ਨੇ ਮੈਡਮ ਜੀ। ਸੋ ਕਿਉਂਕਿ ਇਹਨਾਂ ਨੂੰ ਇੰਨਾ ਪਤਾ ਲੱਗ ਚੁੱਕਾ ਹੈ, ਥੋੜ੍ਹੀ ਡਿਸਕਸ਼ਨ ਪਹਿਲਾਂ ਕੀਤੀ ਸੀ ਵੀਡੀਓ ਬਣਾਉਣ ਤੋਂ। ਇਹ ਕਹਿ ਰਹੇ ਸੀ ਪਹਿਲਾਂ ਇਹਨਾਂ ਨੇ ਪਹਿਲਾਂ ਆਨਸਰ ਦਿੱਤਾ ਸੀ ਕਿ ਜਿਹੜੀਆਂ ਪਰਚੀਆਂ ਨੇ ਇੱਥੇ ਪਾਉਣੀਆਂ ਨੇ। ਮੈਂ ਕਿਹਾ ਸੀ ਇਹ ਰੋਂਗ ਆਨਸਰ ਹੈ, ਇੱਥੇ ਨਹੀਂ ਪੈਣੀਆਂ, ਪਰਚੀਆਂ ਪੈਣੀਆਂ ਨੇ ਇਹਦੇ ਅੰਦਰ ਇੱਕ ਹੋਲ ਹੈ ਜਿਹਦੇ ਨਾਲ ਪਰਚੀਆਂ ਅੰਦਰ ਡਿੱਗਣਗੀਆਂ। ਸੋ ਆਓ ਇਹਦੀ ਗੱਲ ਕਰ ਲੈਂਦੇ ਹਾਂ। ਇਹ ਤੁਹਾਡਾ ਸਾਰਾ ਹੀ ਜਿਹੜਾ ਨਾ ਤੁਹਾਡੀ ਇਹ ਕਹਿ ਲਓ ਵੀ VOTING machine ਹੀ ਹੈ, ਡੱਬਾ ਹੈ, ਬਾਕਸ ਹੈ, ਜਿਹਦੇ ਵਿੱਚ ਵੋਟਰ ਜਿਹੜਾ ਆਪਣੀ ਇੰਟਰਸਟਿੰਗ ਕੈਂਡੀਡੇਟ ਨੂੰ ਵੋਟ ਪਾਉਣ ਤੋਂ ਬਾਅਦ ਆਏਗਾ ਤੇ ਪਰਚੀ ਵਿੱਚ ਪਾਵੇਗਾ। ਪਰਚੀ ਵਾਸਤੇ ਆਹ ਹੋਲ ਤੁਹਾਨੂੰ ਦੇਖ ਰਿਹਾ ਹੈ। ਇਹ ਹੋਲ ਜਿਹੜਾ ਪਹਿਲਾਂ ਮੈਂ ਚਲੋ ਤਾਂ ਇਹਨੂੰ ਅਨਓਪਨ ਕਰਕੇ ਤੇ ਫਿਰ ਕਲੋਜ਼ ਕਰਦਾ। ਇੱਕ ਵਰਡ ਯਾਦ ਰੱਖਿਓ, ਏਸੀ ਜਿਹੜਾ ਤੁਹਾਡਾ ਘਰਾਂ ਦੇ ਲੱਗਦਾ ਹੈ, ਤੇ A stand for anti clockwise ਤੇ C stand for clockwise. ਇਸ ਚੀਜ਼ ਨੂੰ ਕਲੋਕਵਾਈਜ਼ ਤੇ ਐਂਟੀ ਕਲੋਕਵਾਈਜ਼ ਘੁਮਾਉਣ ਦੇ ਨਾਲ ਇਹ ਬਕਸਾ ਆਰਾਮ ਨਾਲ ਖੁੱਲ ਜਾਂਦਾ ਹੈ ਤੇ ਆਰਾਮ ਦੇ ਨਾਲ ਬੰਦ ਹੋ ਜਾਂਦਾ ਹੈ। ਥੋੜਾ ਜਿਹਾ ਮੈਂ ਕਹਾਂਗਾ ਵੀਰ ਨੂੰ ਕਿ ਜਿਹੜਾ ਇੱਥੇ ਫੋਕਸ ਕਰ ਦੇਵੇ ਤਾਂ ਜੋ ਮੈਂ ਇਹਨੂੰ ਓਪਨ ਕਰਕੇ ਦਿਖਾ ਦੇਵਾਂ। ਸੋ ਆਹ ਦੇਖੋ, ਇਹ ਜਿਹੜਾ ਤੁਹਾਨੂੰ ਹੁਣ ਡੱਬਾ ਮਿਲਿਆ ਨਾ, ਇਹ ਪੂਰਾ ਕਲੋਜ਼ ਹੈ। ਇਹਦੇ ਵਿੱਚ ਨਾ ਕੋਈ ਛੇਕ ਦੇਖ ਰਿਹਾ, ਨਾ ਇੱਧਰ ਛੇਕ ਦੇਖ ਰਿਹਾ, ਨਾ ਇੱਧਰ ਦੇਖ ਰਿਹਾ, ਪ੍ਰੋਪਰ ਕਲੋਜ਼ ਹੋ ਚੁੱਕਾ ਹੈ। ਇਸ ਚੀਜ਼ ਨੂੰ ਆਪਾਂ ਅਨਓਪਨ ਕਰਦੇ ਹਾਂ। ਅਨਓਪਨ ਕਰਨ ਵਾਸਤੇ ਤੁਸੀਂ ਇੱਥੇ ਇੱਕ ਟੈਗ ਲਾਇਆ ਹੋਣਾ ਤੇ ਟੈਗ ਨੂੰ ਕੱਟ ਕੇ ਇਦਾਂ ਇਹਨੂੰ ਤੁਸੀਂ ਘੁਮਾਤਾ ਤੇ ਇਹ ਤੁਹਾਨੂੰ ਛੇਕ ਦਿਖਣ ਡਿਆ ਪਿਆ। ਹੁਣ ਜਿਹੜੀ ਟੈਕਨੀਕ ਦੀ ਮੈਡਮ ਗੱਲ ਕਰ ਰਹੇ ਸੀ, ਉਹ ਟੈਕਨੀਕ ਇਹਦੇ ਅੰਦਰ ਹੈ। ਇਹਦੇ ਅੰਦਰ ਆਪਾਂ ਇੱਕ ਫਿੰਗਰ ਆਪਾਂ ਇਨਸਰਟ ਕਰਾਂਗੇ ਤਾਂ ਕਰਨ ਦੇ ਨਾਲ ਉਹ ਮੈਂ ਤੁਹਾਨੂੰ ਓਪਨ ਕਰਕੇ ਦਿਖਾਉਂਦਾ ਕਿ ਕਿਹੜੀ ਚੀਜ਼ ਨੂੰ ਆਪਾਂ ਪੁੱਲ ਕਰਨਾ ਹੈ।
ਉਹਨੂੰ ਕਰਨ ਦੇ ਨਾਲ ਅੰਦਰ ਜਦੋਂ ਪੁੱਲ ਕਰਾਂਗੇ ਤੇ ਜਿਹੜੀ ਚੀਜ਼ ਤੁਹਾਡੇ ਕੋਲ ਓਪਨ ਨਹੀਂ ਸੀ ਹੋ ਰਹੀ, ਇਹ ਹੁਣ ਹੋਵੇਗੀ, ਹਿੱਲੇਗੀ। ਤੇ ਮੈਂ ਕੀ ਕਿਹਾ ਸੀ? ਐਂਟੀ ਕਲੌਕਵਾਈਜ਼। ਆਹ ਚੀਜ਼ ਇਹ ਕਿਹਾ ਸੀ ਨਾ ਏਸੀ, ਇਹ ਮਤਲਬ ਵੀ ਐਂਟੀ ਕਲੌਕਵਾਈਜ਼ ਇਹਨੂੰ ਘੁਮਾਉਣਾ ਤੇ ਇਹ ਚੀਜ਼ ਐਂਟੀ ਕਲੌਕਵਾਈਜ਼ ਘੁੰਮੀ ਹੈ। ਐਂਟੀ ਕਲੌਕਵਾਈਜ਼ ਜਦੋਂ ਘੁਮਾਉਂਦੇ ਜਾਓਗੇ ਤਾਂ ਇਹ ਚੀਜ਼ ਤੁਹਾਨੂੰ ਜਿਹੜੀ ਹੈ ਪੂਰੀ, ਖਲੋ ਜੋ ਮੈਂ ਇੱਧਰੋਂ ਦੀ ਕਰਦਾ ਹਾਂ, ਐਂਟੀ ਕਲੌਕਵਾਈਜ਼ ਇਹਨੂੰ ਘੁਮਾਵਾਂਗੇ ਤਾਂ ਇਹ ਚੀਜ਼ ਜਿਹੜੀ ਹੈ ਓਪਨ ਹੋਵੇਗੀ। ਆਹ ਦੇਖੋ, ਓਪਨ ਹੋ ਰਹੀ ਹੈ ਤੇ ਆਹ ਦੇਖੋ, ਠੀਕ ਹੈ ਜੀ, ਇਹ ਓਪਨ ਹੋ ਚੁੱਕਾ ਹੈ। ਪਰ ਇਹ ਚੀਜ਼ ਅਜੇ ਵੀ ਕਲੋਜ਼ ਹੀ ਹੈ। ਇਹਦੇ ਅੰਦਰ ਆਪਾਂ ਜਿਹੜੀ ਹੈ ਪਰਚੀ ਪਾਈ ਜਾਣੀ ਹੈ, ਇਹਨਾਂ ਨੇ ਜਿਹੜੇ ਵੀ ਜਿਹੜੀ ਹੋਏਗੀ ਮੋਹਰ ਲਾ ਕੇ ਇਹਦੇ ਅੰਦਰ ਪਾਈ ਜਾਣਗੇ, ਪਰ ਫਿਰ ਵੀ ਉਹ ਇਹਨੂੰ ਖੋਲ ਨਹੀਂ ਸਕੇਗਾ। ਪਰਚੀ ਡਿੱਗਣ ਤੋਂ ਬਾਅਦ ਕੋਈ ਇਹਨੂੰ ਖੋਲ ਨਹੀਂ ਸਕੇਗਾ। ਫਿਰ ਦੁਬਾਰਾ ਆਪਾਂ ਇਹਨੂੰ ਹੋਰ ਕਰਾਂਗੇ ਐਂਟੀ ਕਲੋਕਵਾਈਜ਼, ਇੰਨਾ ਕੁ ਘੁਮਾਉਣਾ ਹੈ ਕਿ ਇੰਨਾ ਜਦੋਂ ਹੋ ਗਿਆ ਨਾ ਤੇ ਇਹ ਆਰਾਮ ਦੇ ਨਾਲ ਤੁਸੀਂ ਦੇਖੋ, ਮੈਡਮ ਖੋਲੋ ਇਹਨੂੰ ਬਕਸੇ ਨੂੰ। ਹਾਂ, ਆਹ ਦੇਖੋ, ਬਕਸਾ ਖੁੱਲ ਗਿਆ। ਠੀਕ ਹੈ, ਜਿਹੜੀ ਮੈਂ ਫਿੰਗਰ ਲਗਾਈ ਹੋਈ ਹੈ, ਇਹ ਇਹਦੇ ਤੇ ਲਗਾਈ ਹੈ। ਹਾਂ, ਇਸ ਚੀਜ਼ ਨੂੰ ਪ੍ਰੈਸ ਕਰਨਾ ਤੁਸੀਂ, ਠੀਕ। ਹਾਂ ਹਾਂ, ਇਸ ਚੀਜ਼ ਨੂੰ ਤੁਸੀਂ ਪ੍ਰੈਸ ਕਰੋਗੇ ਨਾ, ਆਹ ਦੇਖੋ, ਇਹ ਚੀਜ਼ ਲੌਕ ਤੇ ਅਨਲੌਕ ਵਾਸਤੇ ਹੈ।
ਸੋਚੀ ਜਾਂਦੀ ਹੈ ਹੋਰ ਦਾ। ਅੱਛਾ ਅੱਛਾ।
ਠੀਕ ਹੈ, ਇਹ ਜਦੋਂ ਤੁਸੀਂ ਬਕਸਾ ਲੈਣਾ ਹੈ ਤੇ ਉਦੋਂ ਤੁਸੀਂ ਧਿਆਨ ਰੱਖਣਾ ਹੈ ਕਿ ਇਹ ਚੀਜ਼ ਪ੍ਰੋਪਰ ਵਰਕ ਕਰ ਰਹੀ ਹੋਵੇ।
ਲੋਕ ਹੋ ਜਾਂਦਾ ਨਾ ਇਹਨਾਂ ਦਾ।
ਠੀਕ ਹੈ, ਹੁਣ ਇਹ ਬਕਸਾ ਓਪਨ ਹੋ ਚੁੱਕਾ ਹੈ। ਇਹਦੇ ਅੰਦਰ ਆਪਾਂ ਇੱਕ ਪੇਜ ਹੈ, ਇਹ ਇਹ ਤੁਹਾਨੂੰ ਇੱਕ ਗ੍ਰੀਨ ਪੇਪਰ ਸੀਲ ਮਿਲੇਗੀ, ਜਿਹੜੀ ਤੁਸੀਂ ਇਹਦੇ ਅੰਦਰ ਇੱਥੋਂ ਜਿੱਦਾਂ ਤੁਸੀਂ ਉਹਦੇ 'ਚ ਇਨਸਰਟ ਨਹੀਂ ਕਰਦੇ ਰਹੇ, ਉੱਦਾਂ ਹੀ ਇਨਸਰਟ ਕਰੋਗੇ ਤਾਂ ਜੋ ਇਹਦਾ ਅੰਦਰ ਚਲ ਜਾਵੇ। ਤੇ ਇਹਦੇ ਉੱਪਰ ਤੁਸੀਂ ਪੋਲਿੰਗ ਏਜੰਟ ਦੇ ਸਾਈਨ ਕਰਾ ਲੈਣਾ, ਜਿਹੜੇ ਮੌਜੂਦ ਨੇ ਆਪਣੇ ਸਾਈਨ ਕਰ ਦੇਣਾ। ਆਪਣੀ ਟੀਮ ਦੇ ਸਾਈਨ ਕਰਾਉਣ ਤੋਂ ਬਾਅਦ ਇਸ ਚੀਜ਼ ਨੂੰ, ਹਾਂਜੀ ਹਾਂਜੀ, ਇਨਸਰਟ, ਹਾਂ ਸੌਰੀ, ਇਧਰੋਂ ਦੀ ਜਿਹੜਾ ਇਨਸਰਟ ਕਰਕੇ ਆਪਾਂ ਲੈ ਜਾਵਾਂਗੇ ਅਗਾਂਹ, ਤੇ ਇਹਦੇ ਬਾਅਦ ਇਹਨੂੰ ਇੱਥੇ ਜਿਹੜਾ ਫੋਲਡ ਕਰ ਦਿੱਤਾ ਜਾਵੇਗਾ, ਤਾਂ ਜੋ ਇਹਦੇ ਉੱਤੇ ਸਾਈਨ ਲਾ ਕੇ ਇਹਨੂੰ ਇੱਥੇ ਟੇਪ ਲਗਾ ਕੇ ਫੋਲਡ ਕਰਕੇ ਇਹਨੂੰ ਆਪਾਂ ਫੇਰ ਕਲੋਜ਼ ਕਰ ਲਵਾਂਗੇ। ਔਰ ਇੱਕ ਹੋਰ ਆਪਾਂ ਸਟੈਪ ਕਰਾਂਗੇ ਇਹਦੇ ਵਿੱਚ, ਕਿ ਇਹਦੇ ਵਿੱਚ ਸਟੈਪ ਕਰਨ ਵਾਸਤੇ, ਕਿਉਂਕਿ ਇਹਦਾ ਰਿਕਾਰਡ ਚਾਹੀਦਾ ਨਾ, ਡੱਬਾ ਕਾਹਦਾ ਹੈ, ਇਹਦਾ ਪੋਲਿੰਗ ਏਜੰਟ ਦਾ ਨਾਂ ਸਾਰਾ ਕੋਈ, ਸੌਰੀ, ਪੋਲਿੰਗ ਬੂਥ ਦਾ ਨਾਂ ਲਿਖਣ ਤੋਂ ਬਾਅਦ ਇਹਦੇ ਅੰਦਰ ਜਿਹੜੀ ਹੈ ਤੁਸੀਂ ਸਲਿੱਪ ਪਾ ਦੇਣਾ ਕਿ ਇਹ ਕਿਹੜਾ ਪੋਲਿੰਗ ਸਟੇਸ਼ਨ ਹੈ, ਕਿੱਥੋਂ ਦਾ ਹੈ, ਤੇ ਇਹ ਪੱਕਾ ਬਕਸੇ ਦਾ ਰਿਕਾਰਡ ਰਹੇਗਾ। ਇਹਨੂੰ ਵੋਟਾਂ ਪਾਉਣ ਤੋਂ ਪਹਿਲਾਂ ਇਦਾਂ ਬੰਦ ਕਰ ਦੇਣਾ ਉਹਨਾਂ ਦੇ ਸਾਹਮਣੇ। ਤਾਂ ਇਸ ਚੀਜ਼ ਨੂੰ ਜਦੋਂ ਤੁਸੀਂ ਕਰੋਗੇ, ਇਹ ਇਸ ਚੀਜ਼ ਨੂੰ ਜਿਹੜੀ ਹੈ ਘੁਮਾ ਦੇਣਾ। ਠੀਕ ਹੈ, ਹੁਣ ਕਿਸੇ ਚੀਜ਼ ਦੀ ਲੋੜ ਨਹੀਂ। ਇਹ ਹੁਣ ਵੋਟਾਂ ਪੈਣ ਵਾਸਤੇ ਬਿਲਕੁਲ ਤਿਆਰ ਹੈ। ਇਹਨੂੰ ਇੱਥੋਂ ਕਰਤਾ, ਇੱਥੇ ਆਪਾਂ ਲਾਵਾਂਗੇ ਐਡਰੈਸ ਟੈਗ ਤੇ ਇਹ ਵੀ ਛੇਕ ਦਿਖਣਾ ਬੰਦ। ਇਹ ਹੋਲ ਜਿਹੜਾ ਓਪਨ ਹੈ, ਇਹਦੇ ਰਾਹੀਂ ਪਰਚੀਆਂ ਡਿੱਗਦੀਆਂ ਜਾਣਗੀਆਂ, ਬਕਸਾ ਬੰਦ ਹੈ ਤੇ ਆਰਾਮ ਦੇ ਨਾਲ ਜਿਹੜੀਆਂ ਵੋਟਾਂ ਪੋਲ ਹੋ ਜਾਣੀਆਂ ਨੇ। ਜਦੋਂ ਤੁਸੀਂ ਵੋਟਾਂ ਪਾ ਕੇ ਸ਼ਾਮੀ ਸਮਾਪਤੀ ਕਰਨੀ ਹੈ, ਫਿਰ ਇਹਨੂੰ ਤੁਸੀਂ ਇਦਾਂ ਹੀ ਸੀਲ ਇੱਥੋਂ ਤੋੜ ਕੇ ਇਦਾਂ ਕਰ ਲੈਣਾ। ਇਹ ਜਿਹੜੀ ਸੀਲ ਹੈ ਤੋੜੋਗੇ, ਇਦਾਂ ਹੀ ਇਨਸਰਟ ਕਰੋਗੇ ਤੇ ਐਂਟੀ ਕਲੌਕਵਾਈਜ਼ ਇਹਨੂੰ ਫੇਰ ਘੁਮਾ ਦੋਗੇ। ਠੀਕ ਹੈ, ਤਾਂ ਇਹਦੇ ਨਾਲ ਜਿਹੜਾ ਹੋਏਗਾ ਬਕਸਾ ਜਿਹੜਾ ਫੇਰ ਇਹ ਓਪਨ ਹੋਣਾ ਸ਼ੁਰੂ ਹੋ ਜਾਵੇਗਾ। ਇਦਾਂ ਹੀ ਇਦਾਂ ਇਨਸਰਟ ਕਰਦੇ ਜਾਓਗੇ ਤਾਂ ਜਿਹੜੀ ਹੈ ਇਹ ਚੀਜ਼ ਜਿਹੜੀ ਹੈ ਤੁਹਾਡੀ ਓਪਨ ਹੋ ਜਾਣੀ ਹੈ। ਸੋ ਇਹ ਸਾਰਾ ਦਾ ਸਾਰਾ ਪ੍ਰੋਸੈਸ ਜਿਹੜਾ ਤੁਸੀਂ ਇੱਕ ਵਾਰ ਕਰਕੇ ਦੇਖ ਲੈਣਾ, ਤਾਂ ਜੋ ਤੁਹਾਨੂੰ ਜਿਹੜੀ ਇਹ ਪੋਲਿੰਗ ਦੇ ਦੌਰਾਨ ਕੋਈ ਵੀ ਮੁਸ਼ਕਲ ਨਾ ਆਵੇ। ਠੀਕ ਹੈ ਜੀ, ਇਹ ਓਪਨ ਹੋ ਚੁੱਕਾ ਹੈ ਜੀ। ਕਲੀਅਰ ਜੀ? ਓਕੇ ਜੀ, thank you ਜੀ।